ਕਿਉਂਕਿ ਦਸ ਸਾਲ ਐਮਪੀ ਰਹਿਣ ਦੇ ਬਾਵਜੂਦ Ludhiana ਨੂੰ ਕੋਈ ਦੇਣ ਤਾਂ ਉਹਨਾਂ ਦੀ ਹੈ ਨਹੀਂ।
ਕਿ ਜਿਸ ਨੂੰ ਤੁਸੀਂ ਜੁਆਇਨ ਕਰਾ ਰਹੇ ਹੋ, ਕਿ ਇਸ ਦਾ ਨਾਮ ਪਤਾ ਵਾ, ਕਿ ਇਸ ਦੇ ਲਾਭ ਹੈਗੇ ਨੇ?
ਦਿਨ ਤੋਂ ਐਮਪੀ ਸਾਹਿਬ ਨਾਲ ਕੰਮ ਕਰ ਰਹੇ ਆ, ਉਹ ਸਾਨੂੰ ਬਾਈ ਫੇਸ ਜਾਣਦੇ ਨੇ। ਬਿੱਟੂ ਸਾਹਿਬ ਵਾਂਗੂ ਨਹੀਂ ਕਿ ਉਹ ਉਹ ਆਪਣੇ ਵਰਕਰਾਂ ਨੂੰ ਪਹਿਚਾਣਦੇ ਹੀ ਨਹੀਂ। ਬਹੁਤ ਅੱਛੀਆਂ ਅੱਛੀਆਂ ਫੈਮਿਲੀਜ਼ ਜਿਹੜੀਆਂ ਕਾਂਗਰਸ ਨੂੰ ਛੱਡ ਕੇ ਤੇ ਸਾਡੀ ਪਾਰਟੀ ਵਿੱਚ ਜੁਆਇਨ ਹੋਣੀਆਂ ਸੀ, ਮੈਂ ਉਹ ਜੁਆਇਨਿੰਗ ਕਰਾਉਣ ਗਈ ਸੀ। ਉੱਥੇ ਕਿਸੇ ਨੇ ਪਿੱਛੋਂ ਵੈਸੇ ਹੀ ਕਹਿਤਾ ਕਿ ਅਜਿੰਦਰ ਕੌਰ ਜੀ ਨੂੰ ਵੀ ਮਾਨ ਸਾਹਿਬ ਦਾ ਆਸ਼ੀਰਵਾਦ ਦਵਾ ਦਿਓ। ਬਿੱਟੂ ਸਾਹਿਬ ਆਪਣੇ ਵਰਕਰਾਂ ਨੂੰ ਤਾਂ ਸੰਭਾਲ ਨਹੀਂ ਸਕਦੇ, ਉਹਨਾਂ ਨੂੰ ਪਤਾ ਹੈ ਕਿ ਸਾਡੀ ਹਾਰ ਪੱਕੀ ਹੈ। ਸੋ ਇਹ ਭੀੜ ਨਹੀਂ ਸੀ, ਇੱਕ ਇੱਕ ਬੰਦੇ ਦਾ ਨਾਮ ਉੱਥੇ ਲਿੱਤਾ ਗਿਆ। ਭੀੜ ਇਕੱਠੀ ਕਰਨੀ ਹੁੰਦੀ ਤੇ ਨਾਮ ਨਾ ਲੈਂਦੇ, ਸਿਰੋਪਾ ਹੀ ਪਾ ਦਿੰਦੇ ਸਿਰਫ।
ਕੱਲ ਰਵਨੀਤ ਸਿੰਘ ਬਿੱਟੂ, ਜੋ ਕਿ ਭਾਜਪਾ ਦੇ ਰੇਲ ਮੰਤਰੀ ਨੇ, ਉਹਨਾਂ ਦੇ ਵੱਲੋਂ ਕੱਲ ਇੱਕ ਐਕਸ ਤੇ ਟਵੀਟ ਕੀਤਾ ਗਿਆ ਕਿ ਜਦੋਂ ਕੱਲ ਆਮ ਆਦਮੀ ਪਾਰਟੀ ਦੇ ਸਰਦਾਰ ਸਿੰਘ ਭਗਵੰਤ ਮਾਨ ਸੀਐਮ ਸਾਡੇ ਉਦੋਂ ਸਰੋਪੇ ਪਾ ਰਹੇ ਸੀਗੇ, ਕੋਈ ਜੁਆਇਨਿੰਗ ਕਰਾ ਰਹੇ ਸੀਗੇ ਅ, ਮੈਂਬਰਾਂ ਨੂੰ, ਤੇ ਉੱਥੇ ਹੀ ਕੱਲ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ ਕਿ ਜਿਸ ਨੂੰ ਤੁਸੀਂ ਜੁਆਇਨ ਕਰਾ ਰਹੇ ਹੋ, ਕਿ ਇਸ ਦਾ ਨਾਮ ਪਤਾ ਵਾ, ਕਿ ਇਸ ਦੇ ਲਾਭ ਹੈਗੇ ਨੇ, ਜਾਂ ਭੀੜ 'ਚ ਜਮ੍ਹਾਂ ਕਰ ਰਹੇ ਹੋ ਆਮ ਆਦਮੀ ਪਾਰਟੀ 'ਚ। ਇਹ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਜਿਹੜੇ ਕੀ ਹੈ ਬਿਆਨ ਕਹੇ ਗਏ ਨੇ, ਐਕਸ ਟਵਿੱਟਰ ਤੇ ਪਾਏ ਗਏ ਨੇ, ਸੋਸ਼ਲ ਮੀਡੀਆ ਤੇ ਪਾਏ ਗਏ ਨੇ। ਤੇ ਉਸ ਤੋਂ ਬਾਅਦ ਅਜਿੰਦਰ ਕੌਰ, ਜੋ ਕਿ ਅ, ਪਹਿਲੇ ਕਾਂਗਰਸ ਦੇ ਵਿੱਚ ਜੁਆਇਨਿੰਗ ਕੀਤੀ ਉਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਉਹ ਜੋ- ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ ਗਿਆ, ਤੇ ਉਸ ਤੋਂ ਬਾਅਦ ਜਦੋਂ ਉਦੋਂ ਅ, ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ, ਅ, ਵਿਧਾਨ ਅ, ਲੋਕ ਸਭਾ ਦੀ ਸੀਟਾਂ ਦੇ ਵਿੱਚ ਉਹਨਾਂ ਨੇ ਕਾਫੀ ਮਦਦ ਕੀਤੀ। ਉਹਨਾਂ ਅ, ਉਹਨਾਂ ਨੇ ਲਾਈਵ ਹੋ ਕੇ ਬਿੱਟੂ ਦੇ ਨਿਸ਼ਾਨਾ ਸਾਧਿਆ ਵਾ। ਮੇਰੇ ਨਾਲ ਉਹ ਇਸ ਵਕਤ ਅਜਿੰਦਰ ਕੌਰ ਜੀ ਜੁੜ ਚੁੱਕੇ ਨੇ। ਮੈਮ, ਕੀ ਆਮ ਆਦਮੀ ਪਾਰਟੀ ਭੀੜ ਜਮ੍ਹਾਂ ਕਰ ਰਹੀ ਹੈ? ਵਾਕਈ ਬਿੱਟੂ ਜੀ ਦੀ ਗੱਲ ਸਹੀ ਹੈ?
ਤੇ ਬਿੱਟੂ ਜੀ, ਰਵਨੀਤ ਬਿੱਟੂ ਜੀ ਬਾਰੇ ਸ਼ੁਰੂ ਤੋਂ ਹੀ ਮਸ਼ਹੂਰ ਹੈ ਕਿ ਉਹ ਇਦਾਂ ਦੀਆਂ ਹਾਸੋਹੀਣੀਆਂ ਗੱਲਾਂ ਕਰਕੇ ਆਪਣੇ ਵੱਲ ਧਿਆਨ ਜਿਹੜਾ ਖਿੱਚਦੇ ਰਹਿੰਦੇ ਨੇ। ਤੇ ਮੈਂ ਉਹਨਾਂ ਦੀ ਉਹਨਾਂ ਦੀ ਸਮਝ ਲਈ ਦੱਸ ਦਿਆਂ ਕਿ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਬੜੇ ਹੀ ਮਾਨਯੋਗ ਐਮਪੀ ਰਹੇ, ਜਿਹੜੇ ਸਾਡੇ ਪੰਜਾਬ ਤੋਂ ਐਮਪੀ ਨੇ ਤੇ ਜਨਰਲ ਸੈਕਟਰੀ ਨੇ, ਉਹਨਾਂ ਤੋਂ ਜੁਆਇਨ ਕੀਤੀ ਪਾਰਟੀ, ਸੰਦੀਪ ਪਾਠਕ ਜੀ ਤੋਂ। ਐਮਪੀ ਸਾਹਿਬ ਰਵਨੀਤ ਬਿੱਟੂ ਜੀ ਵੀ ਰਹੇ ਨੇ ਤੇ ਉਹਨਾਂ ਨੇ ਉਹਨਾਂ ਦਾ ਨਾਮ ਸੁਣਿਆ ਹੋਏਗਾ ਜ਼ਰੂਰ। ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਐਮਪੀ ਇਲੈਕਸ਼ਨ ਸੀ, ਮੈਂ ਆਪਣੇ ਵੱਡੇ ਵੀਰ ਪੱਪੀ ਪ੍ਰੈਸ਼ਰ ਜੀ ਨਾਲ ਕੰਮ ਕੀਤਾ। ਫਿਰ ਉਸ ਤੋਂ ਬਾਅਦ ਕੌਂਸਲਰ ਇਲੈਕਸ਼ਨ ਵੇਲੇ ਮੈਂ ਉਹਨਾਂ ਦੇ ਵਾਈਫ ਮੀਨੂ ਦੀਦੀ ਨਾਲ ਕੰਮ ਕੀਤਾ, ਮਨੀਸ਼ਾ ਕਪੂਰ ਜੀ ਨਾਲ ਕੰਮ ਕੀਤਾ, ਜਿੱਥੇ ਜਿੱਥੇ ਪਾਰਟੀ ਨੇ ਡਿਊਟੀ ਲਗਾਈ। ਉਸ ਤੋਂ ਬਾਅਦ ਦਿੱਲੀ ਇਲੈਕਸ਼ਨ ਦੇ ਵਿੱਚ ਦੁਰਗੇਸ਼ ਪਾਠਕ ਜੀ ਨਾਲ ਕੰਮ ਕੀਤਾ।
ਇਸ ਲਈ ਮੈਨੂੰ ਕਿਸੇ ਪਹਿਚਾਣ ਦੀ ਲੋੜ ਨਹੀਂ ਹੈਗੀ। ਉਹ ਜਿਹੜੀ ਵੀਡੀਓ ਹੈ, ਉਹਦੇ ਵਿੱਚ ਅਸੀਂ ਕੱਚ ਕੱਲ੍ਹ ਆਪਣੇ ਗਰੁੱਪ ਦੇ ਵਿੱਚ ਬਹੁਤ ਸਾਰੀਆਂ ਜੁਆਇਨਿੰਗ ਕਰਾਈਆਂ। ਬਹੁਤ ਤੀਹ ਤੀਹ ਸਾਲ ਤੋਂ ਜੁੜੇ ਹੋਏ ਕਾਂਗਰਸ ਦੇ ਵਿੱਚ ਲੋਕ ਸਾਡੇ ਨਾਲ ਜੁਆਇਨ ਹੋਏ, ਜਿਹਦੇ ਵਿੱਚ ਇੱਕ ਸਾਬਕਾ ਰਿਟਾਇਰਡ ਐਸਪੀ ਸੀ, ਹਾਈ ਕੋਰਟ ਦੇ ਐਡਵੋਕੇਟ ਸੀ। ਬਹੁਤ ਅੱਛੀਆਂ ਅੱਛੀਆਂ ਫੈਮਲੀਜ਼ ਜਿਹੜੀਆਂ ਕਾਂਗਰਸ ਨੂੰ ਛੱਡ ਕੇ ਤੇ ਸਾਡੀ ਪਾਰਟੀ ਵਿੱਚ ਜੁਆਇਨ ਹੋਣੀਆਂ ਸੀ। ਮੈਂ ਉਹ ਜੁਆਇਨਿੰਗ ਕਰਾਉਣ ਗਈ ਸੀ। ਉੱਥੇ ਕਿਸੇ ਨੇ ਪਿੱਛੋਂ ਵੈਸੇ ਹੀ ਕਹਿਤਾ ਕਿ ਅਜਿੰਦਰ ਕੌਰ ਜੀ ਨੂੰ ਵੀ ਮਾਨ ਸਾਹਿਬ ਦਾ ਆਸ਼ੀਰਵਾਦ ਦਵਾ ਦਿਓ। ਜਦੋਂ ਐਮਪੀ ਸਾਹਿਬ ਨੇ ਮੈਨੂੰ ਉੱਥੇ ਦੇਖਿਆ, ਕਿਉਂਕਿ ਅਸੀਂ ਫਸਟ ਦਿਨ ਤੋਂ ਐਮਪੀ ਸਾਹਿਬ ਨਾਲ ਕੰਮ ਕਰ ਰਹੇ ਹਾਂ, ਉਹ ਸਾਨੂੰ ਬਾਈ ਫੇਸ ਜਾਣਦੇ ਨੇ, ਬਿੱਟੂ ਸਾਹਿਬ ਵਾਂਗੂ ਨਹੀਂ ਕਿ ਉਹ ਉਹ ਆਪਣੇ ਵਰਕਰਾਂ ਨੂੰ ਪਹਿਚਾਣਦੇ ਹੀ ਨਹੀਂ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਨੇ ਨਾਮ ਗਲਤ ਲੈਤਾ। ਜਦੋਂ ਉਹਨਾਂ ਨੇ ਦੇਖਿਆ, ਉਹਨਾਂ ਨੇ ਮੈਨੂੰ ਹੱਸਦੇ ਹੋਏ ਕਿਹਾ, ਤੁਸੀਂ ਵੀ ਸਰੋਪਾ ਪਵਾਉਣਾ ਹੈ? ਤੇ ਮੈਂ ਉਹਨਾਂ ਨੂੰ ਹੱਸਦੇ ਹੋਏ ਕਿਹਾ ਕਿ ਨਹੀਂ, ਮੈਂ ਤਾਂ ਮਾਨ ਸਾਹਿਬ ਦਾ ਆਸ਼ੀਰਵਾਦ ਲੈਣਾ। ਮਾਨ ਸਾਹਿਬ ਨੇ ਵੀ ਹੱਸਦੇ ਹੋਏ ਸਰੋਪਾ ਪਾ ਕੇ ਕਹਿਤਾ ਕਿ ਲੋ, ਅੱਜ ਆਸ਼ੀਰਵਾਦ ਦਿੱਤਾ ਤੁਹਾਨੂੰ। ਸੋ ਇਹ ਸਾਡੀ ਆਪਸੀ ਪਿਆਰ ਜਿਹੜਾ ਪਾਰਟੀ ਦਾ ਹੈਗਾ, ਉਹ ਪਹਿਚਾਨ ਹੈ। ਉਹ ਉੱਥੇ ਹੱਸਦੇ ਹੋਏ ਗੱਲ ਹੋਈ। ਬਿੱਟੂ ਸਾਹਿਬ ਆਪਣੇ ਵਰਕਰਾਂ ਨੂੰ ਤਾਂ ਸੰਭਾਲ ਨਹੀਂ ਸਕਦੇ, ਉਹਨਾਂ ਨੂੰ ਪਤਾ ਹੈ ਕਿ ਸਾਡੀ ਹਾਰ ਪੱਕੀ ਹੈ। ਉਹ ਇਦਾਂ ਦੀਆਂ ਹਾਸੋਹੀਣੀਆਂ ਗੱਲਾਂ ਕਰਕੇ, ਇਦਾਂ ਦੇ ਮਜ਼ਾਕ ਉਡਾ ਕੇ, ਕਿਉਂਕਿ ਦਸ ਸਾਲ ਐਮਪੀ ਰਹਿਣ ਦੇ ਬਾਵਜੂਦ Ludhiana ਨੂੰ ਕੋਈ ਦੇਣ ਤਾਂ ਉਹਨਾਂ ਦੀ ਹੈ ਨਹੀਂ, ਕੰਮ ਤਾਂ ਗਿਣਾਉਣ ਵਾਸਤੇ ਉਹਨਾਂ ਕੋਲ ਕੋਈ ਹੈ ਹੀ ਨਹੀਂ ਕਿ ਮੈਂ ਦਸ ਸਾਲ 'ਚ ਕੀਤਾ ਕੀ। ਤੇ ਤਿੰਨ ਸਾਲ ਦੇ ਵਿੱਚ ਸਾਡੇ ਐਮਪੀ ਸੰਜੀਵ ਅਰੋੜਾ ਜੀ ਨੇ ਸਿਵਲ ਹਸਪੀਟਲ ਲਈ, ਚਾਹੇ ਉਹ ਬਾਕੀ ਹੋਸਪਿਟਲਸ ਹੋਣ, ਚਾਹੇ ਉਹ ਪੜ੍ਹਾਈ ਵਾਲਾ ਏਰੀਆ ਹੋਏ ਜਿੱਥੇ ਸਾਡਾ ਮੇਨ ਮੋਟਿਵ ਹੈ, ਉਸ ਤੋਂ ਬਾਅਦ ਜਿਹੜਾ ਏਅਰਪੋਰਟ ਦਾ ਕੰਮ ਹੈ, ਬਿਜ਼ਨਸ ਐਸੋਸੀਏਸ਼ਨ ਦਾ ਕੰਮ ਹੋਏ, ਕੋਈ ਵੀ ਕਿਸੇ ਵੀ ਤਰੀਕੇ ਦਾ ਕੰਮ ਹੋਏ, ਉਹਨਾਂ ਦੀਆਂ ਤਿੰਨ ਸਾਲ ਦੇ ਵਿੱਚ Ludhiana ਲਈ ਬਹੁਤ ਸਾਰੀਆਂ ਜਿਹੜੀਆਂ ਕੰਮ ਦੇ ਕੰਮ ਕੀਤੇ ਨੇ ਉਹਨਾਂ ਨੇ, ਤੇ ਵੈਸਟ ਏਰੀਆ ਪੂਰਾ ਉਹਨਾਂ ਦੇ ਨਾਲ ਹੈ। ਉਹਨਾਂ ਦੀ ਜਿੱਤ ਤਾਂ ਪੱਕੀ ਹੈ ਹੀ ਹੈ। ਬਿੱਟੂ ਸਾਹਿਬ ਨੂੰ ਪਤਾ ਹੈ ਅਸੀਂ ਹਾਰ ਚੁੱਕੇ ਹਾਂ, ਉਹਨਾਂ ਕੋਲ ਨਾ ਕੋਈ ਕੰਮ ਹੈ ਆਪਣਾ ਗਿਣਾਉਣ ਲਈ ਨਾ ਕੁਝ, ਇਸ ਲਈ ਉਹ ਇਦਾਂ ਦੀਆਂ ਵੀਡੀਓ ਪਾ ਕੇ ਇੱਕ ਨਾਮ ਨੂੰ ਲੈ ਕੇ, ਤੁਸੀਂ ਸੋਚੋ ਇੱਕ ਰੇਲ ਮੰਤਰੀ ਹੋਏ ਤੇ ਇੱਕ ਨਾਮ ਨੂੰ ਲੈ ਕੇ ਟਵੀਟ ਕਰ ਰਿਹਾ ਕਿ ਨਾਮ ਨਹੀਂ ਪਤਾ ਉਹਨਾਂ ਨੂੰ।
ਨਹੀਂ, ਨਾਮ ਉਹਨਾਂ ਨੇ ਤੁਹਾਡਾ ਨਹੀਂ ਲਿੱਤਾ, ਨਾਮ ਜਿਹੜੇ ਹੋਰ ਜੁਆਇਨਿੰਗ ਕਰਵਾ ਰਹੇ ਸੀਗੇ, ਨਾਮ ਉਹਨਾਂ ਦੇ ਕਿਹਾ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਐਕਸ ਤੇ ਟਵੀਟ ਕਰਕੇ ਕਿ ਭੀੜ ਇਕੱਠੀ ਕੀਤੀ ਜਾ ਰਹੀ ਹੈ ਜਾਂ ਕੀ ਵਜ੍ਹਾ ਰਹਿ ਗਈ ਜਾਂ ਆਮ ਆਦਮੀ ਪਾਰਟੀ ਕੀ ਬੰਦੇ ਘੱਟ ਗਏ ਨੇ ਆਮ ਆਦਮੀ ਪਾਰਟੀ ਕੋ ਕਿ ਜਿਹੜੀ ਤਮਾਮ ਲੀਡਰਸ਼ਿਪ ਉੱਥੇ ਪਹੁੰਚ ਗਈ ਸੀ?
ਤੁਹਾਨੂੰ ਮੈਂ ਦੱਸਾਂ, ਕੱਲ੍ਹ ਜਿਹੜੀਆਂ ਜੁਆਇਨਿੰਗਸ ਹੋਈਆਂ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੀਹ ਸਾਲ ਕਾਂਗਰਸ ਦੇ ਵਿੱਚ ਕੰਮ ਕਰਨ ਵਾਲੇ ਸਿੰਮੀ ਪਛਾਨ ਜੀ ਸੀ, ਤੇ ਉਹ ਵੀ Ludhiana ਦੇ ਵਿੱਚ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਦੂਜਾ, ਜਿਹੜੀਆਂ ਜੁਆਇਨਿੰਗ ਹੋਰ ਹੋਈਆਂ ਉਹਦੇ ਵਿੱਚ ਪਿਛਲੇ ਸਾਲ ਰਿਟਾਇਰਡ ਐਸਪੀ ਬੜੇ ਸਤਿਕਾਰਯੋਗ ਸੀਗੇ, ਉਸ ਤੋਂ ਬਾਅਦ ਹਾਈ ਕੋਰਟ ਦੇ ਐਡਵੋਕੇਟ ਸੀ ਜੀਵਨਜੋਤ ਜੀ ਤੇ ਹੋਰ ਇੱਕ ਐਡਵੋਕੇਟ, ਉਸ ਤੋਂ ਬਾਅਦ ਬਿਜ਼ਨਸ ਫੈਮਿਲੀਜ਼ ਸੀਗੀਆਂ, ਬਹੁਤ ਵੱਡੇ ਜਿਨ੍ਹਾਂ ਦੇ ਲੈਵਲ ਤੇ ਬਿਜ਼ਨਸ ਨੇ ਉਹ ਸੀਗੇ। ਸੋ ਇਹ ਭੀੜ ਨਹੀਂ ਸੀ, ਇੱਕ ਇੱਕ ਬੰਦੇ ਦਾ ਨਾਮ ਉੱਥੇ ਲਿੱਤਾ ਗਿਆ। ਭੀੜ ਇਕੱਠੀ ਕਰਨੀ ਹੁੰਦੀ ਤੇ ਨਾਮ ਨਾ ਲੈਂਦੇ, ਸਿਰੋਪਾ ਹੀ ਪਾ ਦਿੰਦੇ ਸਿਰਫ।
ਨਹੀਂ, ਬੜਾ ਇੱਕ ਵੀਡੀਓ ਦੇ ਵਿੱਚ ਇੱਕ ਕਿਹਾ ਨਾ ਤੁਸੀਂ ਵੀ ਹੋ, ਇਹੋ ਜਿਹਾ ਕਮੈਂਟ ਜਿਹੜਾ ਕੀ ਹੈ ਉਹਨਾਂ ਨੇ ਆਪਣੀ ਸ਼ਾਰਟ ਇੱਕ ਵੀਡੀਓ ਪਾਇਆ ਹੋਇਆ ਵਾ, ਤੁਸੀਂ ਵੀ ਹੋ, ਕਿ ਆਮ ਆਦਮੀ ਪਾਰਟੀ ਜੋ ਤੁਸੀਂ ਆਏ ਹੋ ਕਿ ਆਮ ਆਦਮੀ ਪਾਰਟੀ ਨੂੰ ਆਪਣੇ ਵਰਕਰ ਦਾ ਵਰਕਰ ਦਾ ਪਛਾਣ ਨਹੀਂ ਹੈਗੀ?
ਕੀ ਕੀ ਕਹਿਣਾ ਚਾਹੋਗੇ ਜੀ?
ਉਹ ਇਹੀ ਕਹਿ ਰਹੇ ਸੀ। ਉਹਨਾਂ ਨੇ ਜਦੋਂ ਮੈਨੂੰ ਦੇਖਿਆ, ਉਹ ਕਹਿੰਦੇ ਤੁਸੀਂ ਵੀ ਪਵਾਉਣਾ? ਤੇ ਮੈਂ ਉਹਨਾਂ ਨੂੰ ਹੱਸਦੇ ਹੋਏ ਕਿਹਾ, ਨਹੀਂ, ਮੈਂ ਤਾਂ ਆਸ਼ੀਰਵਾਦ ਲੈਣਾ ਮਾਨ ਸਾਹਿਬ ਦਾ, ਕਿਉਂਕਿ ਪਿੱਛੋਂ ਸਾਰਿਆਂ ਨੇ ਕਹਿਤਾ ਕਿ ਅਜਿੰਦਰ ਕੌਰ ਜੀ ਨੂੰ ਮਾਨ ਸਾਹਿਬ ਦਾ ਆਸ਼ੀਰਵਾਦ ਦਵਾ ਦਿਓ। ਉਹ ਉਹਨਾਂ ਨੇ ਪਹਿਚਾਨ ਕੇ ਕਿਹਾ। ਬਿੱਟੂ ਸਾਹਿਬ ਦੇ ਟਵੀਟ ਤੋਂ ਬਾਅਦ ਮੈਨੂੰ ਤਿੰਨ ਨੰਬਰ ਡਿਵੀਜ਼ਨ ਤੋਂ ਕਿਸੇ ਦਾ ਮੈਸੇਜ ਆਇਆ ਕਿ ਬਿੱਟੂ ਸਾਹਿਬ ਨੂੰ ਕਹੋ ਆਪਣੇ ਵਰਕਰਾਂ ਨੂੰ ਪਹਿਚਾਨਣ। ਉਹਨਾਂ ਨੇ ਕਿਸੇ ਟਾਈਮ ਬਿੱਟੂ ਸਾਹਿਬ ਦੀ ਸਪੋਰਟ ਕੀਤੀ, ਜਦੋਂ ਉਹਨਾਂ ਤੇ ਕੋਈ ਮੁਸੀਬਤ ਪਈ, ਉਹਨਾਂ ਤੇ ਕੋਈ ਮੁਸੀਬਤ ਆਈ, ਬਿੱਟੂ ਸਾਹਿਬ ਤਾਂ ਉਹਨਾਂ ਦਾ ਹਾਲ ਵੀ ਪੁੱਛਣ ਨਹੀਂ ਗਏ। ਸੋ ਉਹਨਾਂ ਨੂੰ ਆਪਣੇ ਵਰਕਰਾਂ ਨੂੰ ਪਹਿਚਾਨਣਾ ਚਾਹੀਦਾ, ਆਪਣੇ ਵਰਕਰਾਂ ਦੀ ਜਿਹੜੀ ਹੈ ਸੰਭਾਲ ਰੱਖਣੀ ਚਾਹੀਦੀ ਹੈ। ਉਹਨਾਂ ਦੇ ਸਾਰੇ ਵਰਕਰ ਟੁੱਟ ਟੁੱਟ ਕੇ ਬੀਜੇਪੀ ਦੇ ਤੇ ਕਾਂਗਰਸ ਦੇ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਵੱਲ ਆ ਰਹੇ ਨੇ।
ਕੀ ਵਜ੍ਹਾ ਸੀ ਕਾਂਗਰਸ ਛੱਡਣ ਦੀ?
ਕਾਂਗਰਸ ਛੱਡਣ ਦੀ ਵਜ੍ਹਾ ਤੁਹਾਨੂੰ ਪਤਾ ਹੀ ਹੈ, ਕਾਂਗਰਸ ਦੇ ਧੜੇਬਾਜ਼ੀ ਜਿਹੜੀ ਹੈ ਉਹ ਮੈਨੂੰ ਠੀਕ ਨਹੀਂ ਲੱਗੀ। ਮੈਂ ਦੋ ਹਜ਼ਾਰ ਹਾਂਜੀ, ਬਿੱਟੂ ਜੀ ਵੀ ਉੱਥੇ ਜੀ।
ਬਿੱਟੂ ਜੀ ਵੀ ਪਹਿਲੇ ਉੱਥੇ ਸੀਗੇ?
ਮੈਂ ਦੋ ਹਜ਼ਾਰ ਪੰਦਰਾਂ ਤੋਂ ਕੰਮ ਕਰ ਰਹੀ ਸੀ ਕਾਂਗਰਸ ਪਾਰਟੀ ਦੇ ਵਿੱਚ। ਦੋ ਹਜ਼ਾਰ ਉੱਨੀ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਜਨਰਲ ਸੈਕਟਰੀ ਬਣਾਇਆ ਗਿਆ ਸੀ।
ਕਿਹੜੇ ਅਹੁਦੇ ਤੇ? ਹੂੰ ਅੱਛਾ, ਅ, ਪਹਿਲੇ ਕਿਹੜੇ ਅਹੁਦੇ ਸੀਗੇ?
ਵੈਸੇ ਐਜ਼ ਏ ਵਰਕਰ ਕੰਮ ਕੀਤਾ, ਮਨੀਸ਼ ਤਿਵਾੜੀ ਜੀ ਦੇ ਇਲੈਕਸ਼ਨ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਕੰਮ ਕੀਤਾ, ਜਿੱਥੇ ਜਿੱਥੇ ਪਾਰਟੀ ਨੇ ਡਿਊਟੀ ਲਗਾਈ ਕੰਮ ਕੀਤਾ। ਪਰ ਕਾਂਗਰਸ ਦੀ ਧੜੇਬਾਜ਼ੀ ਜਿਹੜੀ ਹੈ ਉਹ ਮਾਹੌਲ ਜਿਹੜਾ ਉਹ ਠੀਕ ਨਹੀਂ ਲੱਗਦਾ ਸੀ, ਇਸ ਕਰਕੇ ਮੈਂ ਕਾਂਗਰਸ ਤੋਂ ਰਿਜ਼ਾਈਨ।
ਕਿਸ ਤਰ੍ਹਾਂ ਦੀ ਧੜੇਬਾਜ਼ੀ, ਕਿਸ ਤਰ੍ਹਾਂ ਦਾ ਮਾਹੌਲ?
ਗਰੁੱਪ ਜਿਹੜੇ ਕਾਂਗਰਸ ਦੇ ਗਰੁੱਪ ਨੇ, ਮੇਰੇ ਖਿਆਲ ਤਿੰਨ ਚਾਰ ਗਰੁੱਪ ਨੇ ਕਾਂਗਰਸ ਦੇ ਵਿੱਚ, ਕੋਈ ਵੀ ਇੱਕ ਧੜਾ ਨਹੀਂ ਹੈਗਾ ਜਿਹਨੂੰ ਮਜ਼ਬੂਤੀ ਨਾਲ ਲੈ ਕੇ ਅੱਗੇ ਵਧਾਇਆ ਜਾ ਸਕੇ, ਜਿਵੇਂ ਕਿ ਆਮ ਆਦਮੀ ਪਾਰਟੀ 'ਚ ਹੈ।
ਹੂੰ
ਆਮ ਆਦਮੀ ਪਾਰਟੀ ਦੇ ਵਿੱਚ ਇੱਕੋ ਹੀ ਟੀਮ ਹੈ ਜੋ ਸਾਰਾ ਮਿਲ ਕੇ ਚੱਲਦੇ ਹਾਂ ਅਸੀਂ ਇੱਥੇ ਤੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਹਾਂ।
ਹੂੰ ਪਰ ਫਿਰ ਵੀ ਅ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਛੱਡ ਕੇ ਗਏ ਨੇ, ਪੰਦਰਾਂ ਤੋਂ ਵੀਹ ਜਾਣੇ ਛੱਡ ਕੇ ਗਏ ਨੇ, ਉਹ ਕੀ ਕਾਰਨ ਰਿਹਾ ਹੋਊਗਾ?
ਉਹ ਤਾਂ ਸਿਰਫ ਪੰਦਰਾਂ ਤੋਂ ਵੀਹ ਨੇ, ਕਿਉਂਕਿ ਪਰਿਵਾਰ ਦੇ ਵਿੱਚ ਛੋਟੀਆਂ-ਮੋਟੀਆਂ ਨਾਰਾਜ਼ਗੀਆਂ ਹੋ ਜਾਂਦੀਆਂ। ਪਰ ਤੁਸੀਂ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ 'ਚ ਤਾਂ ਤੀਹ ਤੀਹ ਸਾਲ ਕੰਮ ਕੀਤਾ ਹੋਇਆ ਜਿਨ੍ਹਾਂ ਲੋਕਾਂ ਨੇ, ਇੰਨੇ ਇੰਨੇ ਵੱਡੇ ਲੈਵਲ 'ਤੇ ਬੈਠੇ ਆ, ਉਹ ਵੀ ਛੱਡ ਕੇ ਚਲੇ।
ਹੂੰ
ਜੇ ਆਪਾਂ ਬਿੱਟੂ ਜੀ ਦੀ ਗੱਲ ਹੀ ਕਰੀਏ ਤਾਂ ਬਿੱਟੂ ਜੀ ਵੀ ਕਾਂਗਰਸ ਨੂੰ ਛੱਡ ਕੇ ਹੀ ਬੀਜੇਪੀ 'ਚ ਗਏ ਨੇ, ਜਦ ਕਿ ਕਾਂਗਰਸ ਨੇ ਤਾਂ ਬਹੁਤ ਕੁਝ ਦਿੱਤਾ ਬਿੱਟੂ ਜੀ ਨੂੰ, ਸਾਰੇ ਪਰਿਵਾਰ ਨੂੰ ਹੀ ਬਹੁਤ ਕੁਝ ਦਿੱਤਾ।
ਹੂੰ ਹੂੰ
ਉਹ ਵੀ ਕਿਸੇ ਰੀਜ਼ਨ ਕਰਕੇ ਹੀ ਛੱਡ ਕੇ ਬੀਜੇਪੀ 'ਚ ਗਏ ਹੋਣਗੇ,
ਹੂੰ ਕਹਿੰਦੇ ਕਿ ਦਿੱਲੀ ਤੋਂ ਬਿਠਾ ਦਿੱਤੇ ਗਏ ਅ, ਸਿੰਘਾਸਨ, ਜਿਹੜੇ ਕਿ ਦਿੱਲੀ ਵਾਲਿਆਂ ਦਿੱਲੀ ਵਾਲੇ ਸਿੰਘਾਸਨ 'ਤੇ ਬੈਠੇ ਸੀਗੇ ਤੇ ਹੁਣ ਰਾ ਰਾਜ ਲੋਕ ਵੀ ਦੇ ਦਿੱਤਾ ਉਹਨਾਂ ਨੂੰ ਇੱਥੇ ਪੰਜਾਬ ਦੇ ਵਿੱਚ, ਇਹ ਗੱਲ ਸੱਚ ਹੈ?
ਕਿਉਂਕਿ ਉਹਨਾਂ ਕੋਲ ਹੋਰ ਕੋਈ ਗੱਲ ਕਰਨ ਲਈ ਹੈ ਹੀ ਨਹੀਂ।
ਨਹੀਂ, ਮਤਲਬ ਪੰਜਾਬ ਦੇ ਵਿੱਚ ਆ ਕੇ ਸਹੀ ਹੈ ਗੱਲ ਦਿੱਲੀ ਵਾਲੇ?
ਉਹ ਕੋਈ ਇੱਦਾਂ ਦੀ ਗੱਲ ਨਹੀਂ ਜੀ, ਸਾਰੇ ਪੰਜਾਬ ਦੇ ਲੀਡਰ।
ਤੁਸੀਂ ਤੁਸੀਂ ਗਰਾਊਂਡ ਲੈਵਲ 'ਤੇ ਕੰਮ ਕਰਦੇ ਹੋ ਨਾ, ਤੁਸੀਂ ਲੋਕਾਂ ਨੂੰ ਜ਼ਿਆਦਾ ਜਾਣਦੇ ਹੋ ਨਾ, ਲੋਕਾਂ ਦੇ ਨਾਲ ਵਿਚਰਦੇ ਹੋ, ਪਾਰਟੀ ਦੇ ਲਈ ਕੰਮ ਕਰਦੇ ਹੋ, ਪਾਰਟੀ ਜੋ ਵੀ ਕਹਿੰਦੀ ਹੈ ਤੁਸੀਂ ਉਹਦਾ ਅ, ਸ- ਸਿਰ ਮੱਥੇ ਆਪਣਾ ਹੁਕਮ ਰੱਖਦੇ ਹੋ।
ਹਾਂਜੀ ਹਾਂਜੀ ਹਾਂਜੀ।
ਅ, ਕਿਸ ਤਰ੍ਹਾਂ ਦਾ ਜੇਕਰ ਤੁਹਾਡੀ ਜਗ੍ਹਾ 'ਤੇ ਤੁਹਾਨੂੰ ਕੱਲ੍ਹ ਨੂੰ ਇੱਕ ਅਹੁਦਾ ਦਿੱਤਾ ਜਾਏ, ਤੁਹਾਡੀ ਜਗ੍ਹਾ 'ਤੇ ਕਿਸੇ ਹੋਰ ਨੂੰ ਬਿਠਾ ਦਿੱਤਾ ਜਾਵੇ ਦਿੱਲੀ ਅਹੁਦੇ ਨੂੰ, ਉਹ ਤੁਹਾਨੂੰ ਠੇਸ ਪਹੁੰਚੂਗੀ ਜਾਂ ਕੀ ਹੱਸਦੇ ਹੱਸਦੇ ਸੀਟ ਦੇ ਦੋਗੇ?
ਤੁਸੀਂ ਦੇਖਿਆ ਹੋਏਗਾ ਕਿ ਜਿੰਨੇ ਵੀ ਪੁਰਾਣੇ ਵਰਕਰ ਹੈ, ਕਿਸੇ ਨੂੰ ਚੇਅਰਮੈਨਸ਼ਿਪ ਔਰ ਬਹੁਤ ਹੀ ਜਿਹੜੇ ਗਰਾਊਂਡ ਲੈਵਲ 'ਤੇ ਕੰਮ ਕਰ ਰਹੇ ਸੀ, ਚੇਅਰਮੈਨ, ਵਾਈਸ ਚੇਅਰਮੈਨ, ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਔਰ ਸਾਰੇ ਪਾਰਟੀ ਵਰਕਰ ਖੁਸ਼ ਹੈ। ਕੁਝ ਥੋੜ੍ਹੇ ਬਹੁਤ ਪੰਦਰਾਂ ਵੀਹ ਪਾਰਟੀ ਵਰਕਰ ਨਾਰਾਜ਼ ਹੋਣਗੇ ਅਤੇ ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਫੈਮਿਲੀ ਹੈ ਇੱਕ, ਮਨਾ ਲਿਆ ਜਾਏਗਾ।
ਹੂੰ ਫਾਇਦਾ ਕੀ ਹੈ ਜੁਆਇਨਿੰਗ ਦਾ?
ਜੁਆਇਨਿੰਗ ਦਾ ਫਾਇਦਾ ਨਹੀਂ, ਜੁਆਇਨ ਲੋਕ ਆਪ ਕਹਿ ਕੇ ਕਰ ਰਹੇ ਨੇ। ਮੈਂ ਸਾਨੂੰ ਮੈਨੂੰ ਕੱਲ੍ਹ ਵੀ ਕਾਲ ਆਈ ਹੈ ਕਿ ਅਸੀਂ ਪੰਜਾਹ ਸੱਠ ਫੈਮਿਲੀ ਦੇ ਬੰਦੇ ਹਾਂ ਜਿਹੜੇ ਅਸੀਂ ਇਕੱਠੇ ਜੁਆਇਨ ਕਰਨਾ ਚਾਹੁੰਦੇ ਹਾਂ। ਲੋਕੀ ਕਾਂਗਰਸ ਨੂੰ ਛੱਡ ਕੇ ਆਪ ਸਾਡੇ ਵੱਲ ਆ ਰਹੇ ਨੇ। ਅਸੀਂ ਨਹੀਂ ਕੰਪੈਲ ਕਰ ਰਹੇ ਲੋਕਾਂ ਨੂੰ ਜਾਂ ਫੜ ਫੜ ਕੇ ਲਿਆ ਰਹੇ ਬਿੱਟੂ ਜੀ ਦੇ ਕਹਿਣ ਵਾਂਗੂ। ਲੋਕੀ ਸਾਨੂੰ ਖੁਦ ਫੋਨ ਕਰਕੇ ਕਹਿ ਰਹੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਹਾਂ।
ਕਾਂਗਰਸ ਦੇ ਵਿੱਚ ਤੁਸੀਂ ਰਹੇ ਹੋ ਇੰਨੀ ਦੇਰ ਬਾਅਦ, ਹੈ ਨਾ, ਅਤੇ ਕਾਂਗਰਸ ਨੂੰ ਤੁਸੀਂ ਇੱਕ ਅ, ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ, ਹੁਣ ਆਮ ਆਦਮੀ ਪਾਰਟੀ ਜਦੋਂ ਚੱਲ ਜੂਗੀ ਸਰਕਾਰ, ਜੇ ਆਊਗੀ ਉਹ ਤਾਂ ਚਲੋ ਬਾਅਦ ਦੀ ਗੱਲਾਂ ਨੇ, ਫਿਰ ਅੱਗੇ ਬੀਜੇਪੀ ਦੀ ਤਿਆਰੀ ਹੈ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਆਮ ਆਦਮੀ ਪਾਰਟੀ ਨਾਲ ਡਟ ਕੇ ਖੜ੍ਹੇ ਹਾਂ ਅਤੇ ਹਮੇਸ਼ਾ ਡਟ ਕੇ ਖੜ੍ਹੇ ਰਹਾਂਗੇ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਿਆਂ, ਦੋ ਹਜ਼ਾਰ ਸਤਾਈ ਵਿੱਚ ਵੀ ਆਮ ਆਦਮੀ ਪਾਰਟੀ ਹੀ ਆਏਗੀ, ਬੀਜੇਪੀ ਦੀ ਕਿਧਰੇ ਨੇੜੇ ਤੇੜੇ ਵੀ ਨਹੀਂ ਹੋਣਾ।
ਕੋਈ ਕੰਟੈਕਟ ਹੋਇਆ ਵਾ ਪਾਰਟੀ ਨਾਲ?
<laughs> ਕੰਟੈਕਟ ਹੋਇਆ ਹੁੰਦਾ ਤਾਂ ਫਿਰ ਮੈਂ ਐਜ਼ ਏ ਵਰਕਰ ਕੰਮ ਨਾ ਕਰ ਰਹੀ ਹੁੰਦੀ। ਸੋ ਪਾਰਟੀ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਜਿਹੜੀਆਂ ਮਾਨ ਸਾਹਿਬ ਦੀਆਂ ਨੀਤੀਆਂ ਨੇ ਕੰਮ ਕਰਨ ਦੀਆਂ, ਐਜੂਕੇਸ਼ਨ ਅਤੇ ਹੋਸਪਿਟਲਸ ਨੂੰ ਲੈ ਕੇ, ਉਹ ਸਾਨੂੰ ਅਟਰੈਕਟ ਕਰਦੀਆਂ।
ਤੁਸੀਂ ਹਸਪਤਾਲ ਦੀ ਗੱਲ ਕੀਤੀ, ਹਸਪਤਾਲ ਤੁਸੀਂ ਗਏ ਹੋ ਸਿਵਲ ਦੇ?
ਹਾਂਜੀ, ਬਿਲਕੁਲ ਗਏ ਹਾਂ।
ਅੰਦਰ ਤੱਕ ਗਏ ਹੋ?
ਤੁਸੀਂ ਪਹਿਲਾਂ ਗਏ ਹੋ?
ਅਸੀਂ, ਸਾਡੀ ਡਿਊਟੀ ਉੱਥੇ ਹੁੰਦੀ ਹੈ।
ਹਾਂਜੀ, ਪਰ ਹੁਣ ਹੁਣ ਤੇ ਪਹਿਲਾਂ 'ਚ ਬਹੁਤ ਫਰਕ ਹੈ।
ਹੁਣ ਹੁਣ ਜਿਹੜੇ ਉੱਥੇ ਮੁਲਾਜ਼ਮ ਨੇ ਨਾ, ਉਹ ਕੱਚੇ ਮੁਲਾਜ਼ਮ ਨੇ, ਉਹ ਹਰ ਇੱਕ ਹਾੜਾ ਕੱਢ ਰਹੇ ਨੇ ਸਰਕਾਰ ਅੱਗੇ ਕਿ ਸਾਨੂੰ ਪੱਕਾ ਕੀਤਾ ਜਾਵੇ। ਕਿ ਤੁਸੀਂ ਉਹਨਾਂ ਦੀ ਦਿੱਕਤਾਂ ਸੁਣੀਆਂ ਨੇ? ਤੁਸੀਂ ਕਹਿ ਰਹੇ ਹੋ ਅਰੋੜਾ ਜੀ ਨੇ ਬਣਾਇਆ ਦਫ- ਅ, ਅ, ਬਣਾਇਆ, ਅਪਗ੍ਰੇਡ ਕੀਤਾ, ਨਾ ਕਿ ਬਣਾਇਆ, ਹੈ ਨਾ, ਲੋਕਾਂ ਦਾ ਕਹਿਣਾ।
ਮੈਂ ਬਣਾਇਆ ਨਹੀਂ ਕਿਹਾ, ਮੈਂ ਵੀ ਅਪਗ੍ਰੇਡ ਹੀ ਕਿਹਾ ਕਿ ਜਿੱਧਰ ਕੋਈ ਸਿਵਲ ਹੋਸਪਿਟਲ 'ਚ ਪਹਿਲੇ ਕੋਈ ਧਿਆਨ ਹੀ ਨਹੀਂ ਦਿੰਦਾ ਸੀ, ਉਹਨੂੰ ਅਰੋੜਾ ਸਾਹਿਬ ਨੇ ਅਪਗ੍ਰੇਡ ਕੀਤਾ। ਪਰ ਦਸ ਸਾਲ ਬਿੱਟੂ ਜੀ ਇੱਥੇ ਰਹੇ, ਉਹਨਾਂ ਨੇ ਤਾਂ ਅਪਗ੍ਰੇਡ ਵੀ ਨਹੀਂ ਕੀਤਾ। ਸੋ ਜਿਹੜੇ ਕੱਚੇ ਮੁਲਾਜ਼ਮਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਹੌਲੀ ਹੌਲੀ ਸਰਕਾਰ ਦੇ ਅਕੋਰਡਿੰਗਲੀ ਜਿਹੜੇ ਫਾਰਮੈਲਿਟੀਜ਼ ਹੁੰਦੀਆਂ, ਉਹਨਾਂ ਨੂੰ ਪੂਰਾ ਕਰਕੇ ਹੀ ਪੱਕੇ ਕੀਤਾ ਜਾ ਸਕਦਾ। ਅਦਰਵਾਈਜ਼ ਇੱਦਾਂ ਪੱਕੇ ਕਰਕੇ ਫਿਰ ਅਗਲੀ ਸਰਕਾਰ ਆਏ, ਫਿਰ ਕ ਉਹਨਾਂ ਨੂੰ ਉਤਾਰ ਦੇ। ਸੋ ਮਾਨ ਸਾਹਿਬ ਦਾ ਇੱਕ ਇਹ ਕਹਿਣਾ ਹੈ ਕਿ ਜੋ ਵੀ ਕੰਮ ਕਰਾਂਗਾ ਮੈਂ ਮਜ਼ਬੂਤੀ ਦੇ ਨਾਲ ਕਰਾਂਗਾ ਤਾਂ ਕਿ ਬਾਅਦ ਵਿੱਚ ਕੋਈ ਵੀ ਪ੍ਰੋਬਲਮ ਨਾ ਆਏ।
ਅੱਛਾ, ਲੋਕੀ ਉੱਥੇ ਕਹਿੰਦੇ ਨੇ ਕਿ ਟਰੀਟਮੈਂਟ ਨਹੀਂ ਹੁੰਦਾ ਹੈਗਾ ਨਾ, ਹੁਣ ਵਾਰਡ ਵੀ ਖੋਲ੍ਹ ਦਿੱਤਾ ਗਿਆ ਵਾ, ਸਹੂਲਤਾਂ ਵੀ ਦਿੱਤੀ ਗਈਆਂ, ਆਈ ਸੀ ਯੂ ਵੀ ਖੋਲ੍ਹ ਦਿੱਤਾ ਗਿਆ ਉੱਥੇ। ਜੇਕਰ ਗੱਲ ਕਰੀਏ ਵਾਰਡਾਂ ਦੀ, ਵਾਰਡ ਜਿਹੜੇ ਨੀਚੇ ਨੇ ਐਡਮਿਟ ਹੋਣ ਆਉਂਦੇ ਨੇ ਲੋਕ, ਉੱਥੇ ਕਹਿੰਦੇ ਕਿ ਸਮੈਲ ਬਹੁਤ ਜ਼ਿਆਦਾ ਆਉਂਦੀ ਹੈ। ਕਹਿੰਦੇ ਕਿ ਇੱਕ ਵਾਰੀ ਲੀਡਰ ਤਾਂ ਆ ਜਾਂਦੇ ਨੇ, ਗੇੜਾ ਗੂੜਾ ਮਾਰ ਜਾਂਦੇ ਨੇ, ਉਦੋਂ ਪੰਜ ਦਸ ਮਿੰਟ ਲਈ ਸਫਾਈਆਂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਉਹ ਫਿਰ ਤੋਂ ਫਿਰ ਤੋਂ ਉਹੀ ਜਿਹੇ ਹਾਲ ਹੁੰਦਾ। ਕਿ ਵਰਕਰ ਜਾਂ ਉੱਪਰਲੇ ਮੰਤਰੀ ਜਾਂ ਐਮ ਐਲ ਏ ਜਾਂ ਕੌਂਸਲ ਉੱਥੇ ਗੇੜਾ ਗੂੜਾ ਮਾਰ ਕੇ ਜਾਂਦੇ? ਕਿਉਂਕਿ ਪਾਰਟੀ ਦਾ ਸਾਰਾ ਹੀ ਸੇਮ ਹੀ ਹੈ।
ਸਾਰੇ ਹੀ ਜਾਂਦੇ ਆ ਜੀ। ਤੁਸੀਂ ਸ਼ਾਇਦ ਅਰੋੜਾ ਸਾਹਿਬ ਦੀ ਇੱਕ ਵੀਡੀਓ ਸੁਣੀ ਹੋਏਗੀ, ਉਹਨਾਂ ਨੇ ਦੱਸਿਆ ਵੀ ਹੈ ਕਿ ਕਿੰਨੇ ਉੱਥੇ ਪਹਿਲੇ ਚੂਹੇ ਸੀ ਅਤੇ ਕਿੰਨਾ ਗੰਦਾ ਐਟਮੋਸਫੇਅਰ ਸੀਗਾ।
ਉਹ ਵੀ ਉਹ ਵੀ ਖਬਰ ਲਾ ਕੇ ਅਸੀਂ ਨਸ਼ਰ ਕਰਾਇਆ ਸੀਗਾ, ਸਰਕਾਰ ਨੂੰ ਜਾਗਿਆ ਸੀਗਾ, ਸਰਕਾਰ ਨੂੰ ਜਗਾਇਆ ਸੀਗਾ ਕਿ ਆਹ ਦੇਖੋ ਇੱਥੇ ਹਾਲਾਤ ਦੇਖੋ ਕਿੱਦਾਂ ਦੇ।
ਪਰ ਉਹਨਾਂ ਨੇ ਠੀਕ ਤਾਂ ਕੀਤਾ ਉਹਨੂੰ, ਤੁਹਾਡੀ ਗੱਲ ਤਾਂ ਸੁਣੀ।
ਹੂੰ ਪਹਿਲੇ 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 ਵੀ ਤਾਂ ਨਜ਼ਰ ਕਰ ਸਕਦੇ ਸੀਗੇ, ਉੱਥੇ ਸਟਾਫ ਵੀ ਤਾਂ ਨਜ਼ਰ ਕਰ ਸਕਦਾ ਸੀ, ਸਰਕਾਰ ਦੇ ਅੰਡਰ ਹੀ ਆਉਂਦਾ, ਬਸ ਇੰਨੀ ਇੰਨੀਆਂ ਤਨਖਾਹਾਂ ਲੈਂਦੇ ਨੇ।
ਪਰ ਪਹਿਲੀਆਂ ਪਹਿਲੀਆਂ ਜਿਹੜੀਆਂ ਸਰਕਾਰਾਂ ਸੀ, ਉਹ ਤਾਂ ਤੁਹਾਡੀ ਗੱਲ ਸੁਣ ਕੇ ਵੀ ਨਹੀਂ ਉਹਦੇ ਤੇ ਅਮਲ ਕਰਦੀਆਂ ਸੀ। ਇਹ ਤੁਹਾਡੀ ਗੱਲ ਜੇ ਤੁਸੀਂ ਮੀਡੀਆ ਨੇ ਅੱਗੇ ਗੱਲ ਰੱਖੀ ਤਾਂ ਸੰਜੀਵ ਜੀ ਨੇ ਉਹਦੇ ਤੇ ਕੰਮ ਕਰਕੇ ਉਹਨੂੰ ਠੀਕ ਵੀ ਕੀਤਾ, ਠੀਕ ਹੈ। ਪੱਪੀ ਪ੍ਰੈਸ਼ਰ ਜੀ ਦਾ ਵੀ ਉਹਦੇ ਵਿੱਚ ਬਹੁਤ ਵੱਡਾ ਰੋਲ ਹੈ। ਸੋ ਇਸੇ ਤਰ੍ਹਾਂ ਬੱਗਾ ਜੀ ਦੇ ਏਰੀਏ ਵਿੱਚ ਤੁਸੀਂ ਦੇਖਿਆ ਹੋਏਗਾ ਹਸਪੀਟਲਸ ਬਣੇ ਨੇ ਔਰ ਸਾਰੇ ਟਰੀਟਮੈਂਟਸ ਹੁੰਦੇ ਆ। ਅਸੀਂ ਵਨ ਟੂ ਵਨ ਕਈ ਵਾਰੀ ਲੋਕਾਂ ਨੂੰ ਪੁੱਛਦੇ ਆ, ਉਹ ਆਪ ਕਹਿੰਦੇ ਆ ਕਿ ਟਰੀਟਮੈਂਟ ਵੀ ਵਧੀਆ ਮਿਲਦਾ ਹੈ, ਟੈਸਟ ਵੀ ਹੁੰਦੇ ਆ ਤੇ ਦਵਾਈਆਂ ਵੀ ਮਿਲਦੀਆਂ।
ਵਿਰੋਧੀ ਪਾਰਟੀਆਂ ਦਾ ਕਹਿਣਾ ਕਿ ਇੱਕ ਉਮੀਦਵਾਰ ਦੇ ਨਾਲ ਇੰਨੀ ਦੁਨੀਆ ਚੱਲ ਰਹੀ ਹੈ, ਕੀ ਕਾਰਨ ਹੈ ਇਹਦਾ?
ਜੇ ਇੰਨੀ ਦੁਨੀਆ ਚੱਲ ਰਹੀ ਹੈ ਉਸ ਉਮੀਦਵਾਰ ਦੇ ਨਾਲ ਤੇ ਕੋਈ ਤਾਂ ਕਾਰਨ ਹੋਏਗਾ, ਉਹਨਾਂ ਦੇ ਕੰਮ ਬੋਲਦੇ ਆ। ਮੈਂ ਜੇ ਗੱਲ ਕਰਾਂ ਬਿਜ਼ਨਸ ਐਸੋਸੀਏਸ਼ਨ ਬਾਰੇ ਤਾਂ ਮੇਰੀ ਕੱਲ ਕਿਸੇ ਨਾਲ ਗੱਲ ਹੋ ਰਹੀ ਸੀ ਬਹਾਦਰ ਕੇ ਰੋਡ, ਉਹ ਕਹਿ ਉਹਨਾਂ ਨੇ ਮੈਨੂੰ ਖੁਦ ਕਿਹਾ, ਜਦ ਕਿ ਓਪੋਜੀਸ਼ਨ ਪਾਰਟੀ 'ਚ ਨੇ, ਉਹ ਕਹਿੰਦੇ ਸਾਡਾ ਕੋਈ ਇੱਕ ਕੰਮ ਸੀ ਸੱਤ ਅੱਠ ਸਾਲ ਤੋਂ ਰੁਕਿਆ ਹੋਇਆ, ਅਸੀਂ ਹਰ ਜਗ੍ਹਾ ਤੇ ਜ਼ੋਰ ਲਗਾ ਲਿਆ, ਉਹ ਕੰਮ ਨਹੀਂ ਹੋਇਆ। ਐਮਪੀ ਸਾਹਿਬ ਨੇ ਉੱਥੇ ਬੈਠ ਕੇ ਅੱਧੇ ਘੰਟੇ ਦੇ ਵਿੱਚ ਵਿੱਚ ਸਾਡੀ ਪ੍ਰੋਬਲਮ ਸੋਲਵ ਕਰਤੀ, ਤੇ ਫਿਰ ਦੁਨੀਆ ਨਾਲ ਤੁਰੇਗੀ ਤੁਰੇਗੀ।
ਅੱਛਾ, ਬੁੱਢਾ ਦਰਿਆ ਕਾਫੀ ਸਿਆਸਤ ਨਾਲ ਭਰਿਆ ਹੋਇਆ ਹਨਾ, ਗੰਦੇ ਨਾਲੇ ਨਾਲ ਤਾਂ ਭਰਿਆ ਹੋਇਆ ਵਾ, ਮਸ਼ਹੂਰ ਹੈ, ਸਿਆਸਤ ਨਾਲ ਬਹੁਤ ਭਰਿਆ ਹੋਇਆ ਵਾ। ਉਸ ਚੀਜ਼ ਨੂੰ ਤੁਸੀਂ ਵਰਕਰ ਹੋ, ਲੋਕ ਸਭਾ ਦੇ ਵਿੱਚ ਤੁਸੀਂ ਅਸ਼ੋਕ ਪ੍ਰੈਸ਼ਰ ਪੱਪੀ ਹੈਲਪ ਵੀ ਕੀਤੀ ਆ, ਮਦਦ ਵੀ ਕੀਤੀ ਆ ਹਨਾ, ਤੇ ਉਸ ਨਾਲ ਤੁਹਾਨੂੰ ਲਾਭ ਕੀ ਹੋਇਆ ਤੇ ਬੁੱਢੇ ਦਰਿਆ ਦੇ ਸਿਆਸਤ ਕਿਸ ਤਰ੍ਹਾਂ ਚੱਲੂਗੀ?
ਬੁੱਢੇ ਦਰਿਆ ਦੀ ਸਿਆਸਤ ਹੁਣ ਨਹੀਂ ਚੱਲ ਰਹੀ, ਹੁਣ ਵਾਕਈ ਬੁੱਢੇ ਦਰਿਆ ਤੇ ਕੰਮ ਹੋ ਰਿਹਾ। ਤੁਸੀਂ ਦੇਖਿਆ ਹੋਏਗਾ ਸੀਚੇਵਾਲ ਸਾਹਿਬ ਲਗਾਤਾਰ ਐਫਰਟਸ ਪਾ ਰਹੇ ਨੇ। ਬੁੱਢੇ ਨਾਲੇ ਦਾ ਜਿਹੜਾ ਇੱਕ ਕਹਿ ਲਓ ਲੁਧਿਆਣੇ ਤੇ ਧੱਬਾ ਲੱਗਿਆ ਹੋਇਆ, ਉਹਨੂੰ ਮਿਟਾਉਣ ਦੀ ਸਾਡੀ ਸਰਕਾਰ ਵੱਲੋਂ ਪੁਰਜੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਇਸੇ ਸਰਕਾਰ ਦੇ ਵਿੱਚ ਠੀਕ ਵੀ ਹੋਏਗੀ।
ਅੱਛਾ, ਲੋਕ ਲੋਕ ਕਾਫੀ ਕਮੈਂਟ ਕਰ ਰਹੇ ਨੇ ਕਿ ਇਹ ਛੋਟੀ ਜੀ ਸੰਜੀਵ ਅਰੋੜਾ ਕਹਿੰਦੇ ਤੁਸੀਂ ਵੀ ਆਏ ਹੋ ਹੈ ਨਾ, ਇਹ ਇਹ ਇਸ ਨੂੰ ਥੋੜ੍ਹਾ ਗਲਤ ਸਮਝ ਰਹੇ ਨੇ ਹੈ ਨਾ, ਅਤੇ ਲੋਕਾਂ ਦਾ ਕਹਿਣਾ ਹੈ ਕਿ ਹੋਰ ਵੀ ਪਾਰਟੀਆਂ ਜੁਆਇਨ ਕਰ ਰਹੀਆਂ ਨੇ, ਹੋਰ ਵੀ ਜਿਹੜੇ ਮੈਂਬਰ ਛੱਡ ਕੇ ਆ ਰਹੇ ਨੇ ਤੁਹਾਡੇ ਵੱਲ।
ਸੌਰੀ, ਕਲੀਅਰ ਨਹੀਂ ਹੋਇਆ ਮੈਨੂੰ।
ਤੁਹਾਡੇ ਵੱਲ ਹੋਰ ਵੀ ਆ ਰਹੇ ਨੇ, ਪਾਰਟੀ ਦੇ ਵਿੱਚ ਜੁਆਇਨ ਹੋ ਰਹੇ ਆਮ ਆਦਮੀ ਪਾਰਟੀ 'ਚ?
ਕੱਲ ਸਾਰੀਆਂ ਜੁਆਇਨਿੰਗਸ ਹੀ ਹੋਈਆਂ, ਤੁਸੀਂ ਦੇਖਿਆ ਹੀ ਹੈ ਕੱਲ ਕਿੰਨੇ ਲੋਕ ਜੁਆਇਨ ਹੋਏ ਆ। ਅੱਜ
ਲਾਈਵ ਹੋ ਕੇ ਵੀ ਤੁਸੀਂ ਕਿਹਾ, ਕਮੈਂਟ ਕੀਤਾ ਨਾ, ਨਿਸ਼ਾਨਾ ਸਾਧਿਆ।
ਹਾਂਜੀ, ਬਿਲਕੁਲ ਕੀਤਾ, ਬਿਲਕੁਲ ਬਿਲਕੁਲ, ਕਿਉਂਕਿ ਉਹਨਾਂ ਨੇ ਇੱਕ ਛੋਟੀ ਜਿਹੀ ਨਾਮ ਦੀ ਚਰਚਾ ਨੂੰ ਇੰਨਾ ਵੱਡਾ ਇਸ਼ੂ ਬਣਾਤਾ, ਜਦ ਕਿ ਇੱਕ ਮੰਤਰੀ ਨੂੰ ਇਹ ਚੀਜ਼ ਸ਼ੋਭਾ ਹੀ ਨਹੀਂ ਦਿੰਦੀ ਕਿ ਇੱਕ ਐਮਪੀ ਸਾਹਿਬ ਤੋਂ ਇੱਕ ਨਾਮ ਲਿਆ ਗਿਆ। ਜੇ ਮੈਂ ਇੱਕ ਇੱਕ ਪਰਸੈਂਟ ਇੱਕ ਵਾਰੀ ਆਪਾਂ ਮੰਨ ਵੀ ਲਈਏ ਕਿ ਬਾਈ ਚਾਂਸ ਉਹਨਾਂ ਤੋਂ ਇੱਕ ਨਾਮ ਗਲਤ ਵੀ ਪੜਿਆ ਗਿਆ, ਤੇ ਇਹ ਕੋਈ ਇਸ਼ੂ ਹੈ ਬਣਾਉਣ ਵਾਲਾ? ਆਪਣਾ ਅਹੁਦਾ ਦੇਖਣ।
ਕਹਿੰਦੇ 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 ਰਾਜਨੀਤਿਕ ਸਟੰਟ ਖੇਡਿਆ ਜਾ ਰਿਹਾ।
ਜੇ ਰਾਜਨੀਤਿਕ ਸਟੰਟ ਹੁੰਦਾ ਤੇ ਉਹ ਲਾਈਵ ਚ ਐਨੇ ਲੋਕਾਂ ਨੂੰ, ਇੰਨੀਆਂ ਫੈਮਲੀਜ਼ ਦੇ ਨਾਮ ਲੈ ਕੇ ਆਪਾਂ ਉਹਨਾਂ ਨੂੰ ਸਰੋਪਾ ਨਾ ਪਾਉਂਦੇ। ਰਾਜਨੀਤਿਕ ਸਟੰਟ ਖੇਲਣਾ ਹੁੰਦਾ ਤਾਂ ਨਾਮ ਲੈਂਦੇ ਹੀ ਨਾ, ਬਸ ਸਿਰਫ ਸਰੋਪਾ ਪਾ ਦਿੰਦੇ, ਠੀਕ ਹੈ। ਆਪਾਂ ਉਹਨਾਂ ਨੂੰ ਅੱਗੇ ਕਰਕੇ ਸਰੋਪਾ ਪਵਾਇਆ, ਉਹ ਉੱਥੇ ਬੈਠੇ ਨੇ, ਉੱਥੇ ਮੌਜੂਦ ਨੇ ਸਾਰੇ। ਸੋ ਰਵਨੀਤ ਬਿੱਟੂ ਜੀ ਨੂੰ ਤਾਂ ਮੈਂ ਫਿਰ ਇੱਕੋ ਹੀ ਗੱਲ ਕਹਾਂਗੀ ਕਿ ਇਹ ਬਚਕਾਨੀਆਂ ਹਰਕਤਾਂ ਹੁਣ ਛੱਡ ਦਿਓ, ਇਹਦੇ ਨਾਲ ਪਾਰਟੀ ਦਾ ਕੁਝ ਨਹੀਂ ਸਵਰਨਾ।
ਨਾ ਬੀਜੇਪੀ ਨੇ ਇੱਥੇ ਆਉਣਾ ਹੈ, ਨਾ ਬੀਜੇਪੀ ਨੇ ਜਿੱਤਣਾ ਹੈ। ਉਹ ਆਪਣੀ ਹਾਰ ਕਬੂਲ ਕਰ ਚੁੱਕੇ ਹੈ। ਉਹਨਾਂ ਕੋਲ ਆਪਣਾ ਕੰਮ ਨਹੀਂ ਹੈ ਕੋਈ ਗਿਣਾਉਣ ਲਈ। ਉਹ ਇਦਾਂ ਦੇ ਨਾਮ ਦੇ ਛੋਟੇ ਛੋਟੇ ਇਸ਼ੂ ਬਣਾ ਕੇ ਆਪਣੇ ਆਪ ਨੂੰ ਲਾਈਮਲਾਈਟ 'ਚ ਰੱਖ ਰਿਹਾ। ਸੋ ਇਹਦਾ ਕੋਈ ਫਾਇਦਾ ਨਹੀਂ ਹੋਣਾ। ਸੰਜੀਵ ਅਰੋੜਾ ਜੀ ਦੀ ਜਿੱਤ ਸੌ ਪਰਸੈਂਟ ਪੱਕੀ ਹੈ। ਵੈਸਟ ਪੂਰਾ ਉਹਨਾਂ ਦੇ ਨਾਲ ਹੈ। ਵੈਸਟ ਵੀ ਨਹੀਂ, ਮੈਂ ਤਾਂ ਕਹਾਂਗੀ ਪੂਰਾ Ludhiana ਸ਼ਹਿਰ ਹੀ ਉਹਨਾਂ ਦੇ ਨਾਲ ਹੈ। ਤੇ ਨਾਲੇ ਸਭ ਤੋਂ ਵੱਡੀ ਗੱਲ, ਸਰਕਾਰ ਸਾਡੀ ਹੈ ਤੇ ਐਮਐਲਏ ਪਹਿਲੇ ਵੀ ਸਾਡਾ ਸੀ। ਉਹ ਤਾਂ ਚਲੋ ਰੱਬ ਦੀ ਇੱਕ ਉਹ ਸੀਗੀ ਹੋਣੀ ਕਿ ਉਹਨਾਂ ਦੀ ਡੈਥ ਹੋ ਗਈ। ਤੇ ਅਪੀਲ ਵੀ ਕਰਾਂਗੀ ਮੈਂ ਜਨਤਾ ਨੂੰ ਕਿ ਸੰਜੀਵ ਅਰੋੜਾ ਜੀ ਨੂੰ, ਬੈਸਟ ਕੈਂਡੀਡੇਟ ਨੇ Ludhiana ਦੇ, ਉਹਨਾਂ ਨੂੰ ਜਿਤਾਓ ਤਾਂ ਕਿ ਆਪਾਂ ਆਪਣੇ ਲੁਧਿਆਣੇ ਦੀ ਸ- ਜਿਹੜੀ ਵਿਕਾਸ ਹੈ ਉਹਦੇ ਵਿੱਚ ਕੰਮ ਕਰ ਸਕੀਏ।
ਕਹਿੰਦੇ ਜਿਤਾ ਕੇ ਦਿੱਲੀ ਤਾਂ ਨਹੀਂ ਚੱਲ ਜਾਣਗੇ?
ਬਿਲਕੁਲ ਨਹੀਂ ਜਾਣਗੇ ਜੀ, ਸੌ ਪਰਸੈਂਟ ਇੱਥੇ ਹੀ ਰਹਿਣਗੇ, ਲੋਕਾਂ ਵਿੱਚ ਹੀ ਵਿਚਰਨਗੇ। ਤੁਸੀਂ ਉਹਨਾਂ ਨੂੰ ਦੇਖਿਆ ਹੋਏਗਾ ਕਿ ਉਹ ਕਿੱਦਾਂ ਲੋਕਾਂ ਵਿੱਚ ਕੰਮ ਕਰ ਰਹੇ ਹੈ। ਉਹ ਆਪਣੀ ਇੱਕ ਅਲੱਗ ਛਵੀ ਬਣਾ ਗਏ ਲੋਕਾਂ ਵਿੱਚ, ਲੋਕੀ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਆ।
ਧੱਕੇ ਨਾਲ ਸੀਟ ਦਿੱਤੀ ਗਈ ਇਹਨਾਂ ਨੂੰ।
ਜੇ ਧੱਕੇ ਨਾਲ ਸੀਟ ਦਿੱਤੀ ਗਈ ਹੁੰਦੀ ਤਾਂ ਫਿਰ ਇਦਾਂ ਗਰਾਊਂਡ ਵਰਕ ਨਾ ਕਰਦੇ ਹੋ।
ਕੇਜਰੀਵਾਲ ਨੇ ਐਮਪੀ ਸਭਾ ਦੀ ਸੀਟ ਸਾਂਭ
ਉਹਨਾਂ ਕੋਲ ਨਾ ਹੋਰ ਕੋਈ ਇਸ਼ੂ ਨਹੀਂ ਹੈਗੇ। ਉਹਨਾਂ ਕੋਲ ਹਰ- ਹਰ ਟਾਈਮ ਇੱਕੋ ਹੀ ਕੇਜਰੀਵਾਲ ਦਿੱਲੀ ਟੀਮ, ਕੇਜਰੀਵਾਲ ਦਿੱਲੀ ਟੀਮ, ਬਸ ਉਹਨਾਂ ਕੋਲ ਦੋ ਹੀ ਇਸ਼ੂ ਨੇ। ਕੰਮ ਬਾਰੇ ਤਾਂ ਉਹ ਕੁਝ ਕਹਿ ਹੀ ਨਹੀਂ ਸਕਦੇ ਕਿਉਂਕਿ ਕੰਮ ਹੋ ਰਿਹਾ ਹੈ। ਇਹਨਾਂ ਕੋਲ ਕੋਈ ਇਸ਼ੂ ਨਹੀਂ ਹੁੰਦਾ, ਇਸ ਕਰਕੇ ਉਹ ਹਰ ਵਾਰੀ ਕੇਜਰੀਵਾਲ ਦਿੱਲੀ ਟੀਮ, ਕੇਜਰੀਵਾਲ ਦਿੱਲੀ ਟੀਮ, ਬਸ।
ਚਲੋ, ਇਹ ਸਾਡੇ ਨਾਲ ਸੀਗੇ ਅਜਿੰਦਰ ਕੌਰ, ਜਿਨ੍ਹਾਂ ਦੇ ਵੱਲੋਂ ਕੱਲ ਟਿੱਪਣੀ ਕੀਤੀ ਗਈ ਇੱਕ ਐਕਸ ਟਵਿੱਟਰ ਤੇ। ਰਵਨੀਤ ਸਿੰਘ ਬਿੱਟੂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਅ, ਆਮ ਆਦਮੀ ਪਾਰਟੀ ਦੀ ਜਦੋਂ ਜੁਆਇਨਿੰਗ ਹੋ ਰਹੀ ਸੀ, ਉਦੋਂ ਇੱਕ ਟਵੀ- ਟਿੱਪਣੀ ਦਿੱਤੀ ਗਈ ਕਿ ਅ, ਕੌਣ ਨੇ ਹੈ, ਕੌਣ ਜੁਆਇਨਿੰਗ ਕਰਵਾ ਰਿਹਾ, ਕੀ ਲਾਭ ਹੈ ਇਹਨਾਂ ਦਾ। ਤੇ ਉਸੇ ਲਾਭ ਤੇ ਹੀ ਅੱਜ ਉਹਨਾਂ ਨੇ ਦੱਸਿਆ ਵਾ ਕਿ ਸਾਡੀ ਅ, ਪਾਰਟੀ ਦਾ ਇਹ ਮਸ ਅ, ਅ, ਇਹ ਮਹੱਤਵ ਹੈ, ਇਹ ਅੱਗੇ ਜਾ ਅ, ਜਾਣ ਦਾ ਸਕੋਪ ਹੈ। ਤੇ ਪਹਿਲੇ ਇਹ ਕਾਂਗਰਸ ਦੇ ਵਿੱਚ ਸੀਗੇ, ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਆ। ਆਮ ਆਦਮੀ ਪਾਰਟੀ ਨੇ ਉਹਨੂੰ ਪਿਆਰ ਦਿੱਤਾ ਤੇ ਉੱਤੇ ਹੀ ਵਿਰੋਧੀ ਪਾਰਟੀ ਦਾ ਨਿਸ਼ਾਨਾ ਸਾਧਦਾ ਹੋਇਆ ਨਜ਼ਰ ਵੀ ਆਇਆ। ਜੁੜੇ ਰਹੋ Ludhiana ਦਾ ਦੀਪਕ ਦਾ ਯੂਮ ਰਿਪੋਰਟ। ਧੰਨਵਾਦ।